ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬੀਬੀ ਵੀਰੋ ਜੀ ਦਾ ਜਨਮ ਤੇ ਬੀਬੀ ਵੀਰੋ ਜੀ ਦੀ ਮੰਗਣੀ ਬਾਰੇ। ਅੰਮ੍ਰਿਤਸਰ ਵਿਖੇ ਅਕਾਲ ਬੁੰਗੇ ਗੁਰੂ ਜੀ ਦੇ ਦੋਵੇਂ ਵੇਲੇ ਦੀਵਾਨ ਲੱਗਦੇ। ਸਵੇਰੇ ਰਬਾਬੀ ਆਸਾ ਦੀ ਵਾਰ ਦਾ ਕੀਰਤਨ ਕਰਦੇ, ਉਪਰੰਤ ਸਿੱਖ ਸੇਵਾ ਭੇਟਾ ਲੈ ਕੇ ਦਰਸ਼ਨ ਕਰਨ ਆਉਂਦੇ ਅਤੇ ਸਤਨਾਮ ਦਾ ਉਪਦੇਸ਼ ਲੈ ਕੇ ਨਿਹਾਲ ਹੁੰਦੇ। ਸੰਧਿਆ ਸਮੇਂ ਢਾਡੀਆਂ ਪਾਸੋਂ ਯੋਧਿਆਂ ਦੇ ਪ੍ਰਸੰਗ ਸੁਣਦੇ। ਇਸ ਤਰ੍ਹਾਂ ਹੀ ਜਦ ਕੁਛ ਸਮਾਂ ਕੁਛ ਮਹੀਨੇ ਬੀਤ ਗਏ ਤਾਂ ਆਪ ਜੀ ਦੇ ਮਹਿਲ ਸ਼੍ਰੀ ਦਾਮੋਦਰੀ ਜੀ ਦੀ ਕੁੱਖ ਤੋਂ ਲੜਕੀ ਪੈਦਾ ਹੋਈ, ਜਿਸ ਦਾ ਨਾਮ ਬੀਬੀ ਵੀਰੋ ਰੱਖਿਆ। ਗੁਰੂ ਜੀ ਸੰਧਿਆ ਦੇ ਦੀਵਾਨ ਵਿੱਚ ਆਪਣੇ ਯੋਧਿਆਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਅਤੇ ਪੈਂਦੇ ਖਾਂ ਆਦਿ ਯੋਧਿਆਂ ਦੇ ਅਨੇਕਾਂ ਕਰਤੱਬ ਵੇਖ ਕੇ ਉਹਨਾਂ ਨੂੰ ਇਨਾਮ ਦਿੰਦੇ। ਦੀਵਾਲੀ ਅਤੇ ਵਿਸਾਖੀ ਦੇ ਮੇਲਿਆਂ ਉੱਤੇ ਇਸ ਸਾਲ ਦੂਰ ਦੂਰ ਤੋਂ ਬਹੁਤ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ। ਗੁਰੂ ਜੀ ਉਹਨਾਂ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਅਤੇ ਮਨੋਕਾਮਨਾਵਾਂ ਪੂਰੀਆਂ ਕਰਕੇ ਨਿਹਾਲ ਕਰਦੇ। ਸਮਾਂ ਪਾ ਕੇ ਹਾੜ ਸੰਮਤ ਸੋਲਾਂ ਸੌ ਚੁਹੱਤਰ ਵਿੱਚ ਆਪ ਜੀ ਦੇ ਮਾਤਾ ਆਪ ਜੀ ਦੇ ਘਰ ਮਾਤਾ ਮਹਾਂਦੇਵੀ ਜੀ ਦੀ ਕੁੱਖ ਤੋਂ ਸਾਹਿਬਜ਼ਾਦੇ ਨੇ ਜਨਮ ਲਿਆ। ਪਰਿਵਾਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਜਦ ਸਾਹਿਬਜ਼ਾਦਾ ਚਾਲੀ ਦਿਨ ਦਾ ਹੋਇਆ ਤਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟੇਕਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਨਾਮ ਸੂਰਜ ਮੱਲ ਰੱਖਿਆ। ਸਮਾਂ ਪਾ ਕੇ ਮੱਘਰ ਸੰਮਤ ਸੋਲਾਂ ਸੋਲਾਂ ਸੌ ਪਚੱਤਰ ਵਿੱਚ ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਸਾਹਿਬਜ਼ਾਦੇ ਨੇ ਜਨਮ ਲਿਆ। ਵਧਾਈਆਂ ਤੇ ਦਾਨ ਉਪਰੰਤ ਜਦ ਸਾਹਿਬਜ਼ਾਦਾ ਜੀ ਚਾਲੀ ਦਿਨ ਦੇ ਹੋਏ ਤਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟਿਕਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਨਾਮ ਰੱਖਿਆ ਅਣੀ ਰਾਏ। ਦੀਵਾਲੀ ਦੇ ਮੇਲੇ ਉੱਤੇ ਦੇਸਾਂ ਪਰਦੇਸਾਂ ਤੋਂ ਬਹੁਤ ਸੰਗਤਾਂ ਗੁਰੂ ਦਰਬਾਰ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਈਆਂ। ਅਨੇਕ ਪ੍ਰਕਾਰ ਦੀਆਂ ਭੇਟਾਂ ਆਈਆਂ, ਬਸਤਰ ਆਦਿ ਪਦਾਰਥਾਂ ਦੇ ਅੰਬਾਰ ਲੱਗ ਗਏ। ਗੁਰੂ ਜੀ ਦਾ ਅਤੁੱਟ ਲੰਗਰ ਵਰਤਿਆ। ਆਈਆਂ ਸੰਗਤਾਂ ਨੂੰ ਗੁਰੂ ਜੀ ਵੱਲੋਂ ਯਥਾ ਯੋਗ ਸਿਰਪਾਓ ਦਿੱਤੇ ਜਾਂਦੇ। ਇੱਕ ਦਿਨ ਅਕਾਲ ਤਖਤ ਤੇ ਦੀਵਾਨ ਸਜ ਰਿਹਾ ਸੀ। ਗੁਰੂ ਜੀ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹਨ ਤੇ ਸਾਹਿਬਜ਼ਾਦਾ ਗੁਰਦਿੱਤਾ ਜੀ ਗੁਰੂ ਜੀ ਪਾਸ ਬੈਠੇ ਸਨ। ਚਿਹਰਾ ਚੰਦ ਵਾਂਗੂ ਪ੍ਰਕਾਸ਼ ਕਰ ਰਿਹਾ ਸੀ। ਇਸ ਅਲੌਕਿਕ ਸਮੇਂ ਦੀਵਾਨ ਵਿੱਚ ਇੱਕ ਰਾਮਾ ਖੱਤਰੀ ਬਟਾਲੇ ਦਾ ਰਹਿਣ ਵਾਲਾ ਵੀ ਬੈਠਾ ਸੀ। ਉਸ ਦੇ ਮਨ ਵਿੱਚ ਸਾਹਿਬਜ਼ਾਦੇ ਦੀ ਚਮਕ ਦਮਕ ਤੇ ਸੁੰਦਰ ਨੁਹਾਰ ਵੇਖ ਕੇ ਵਿਚਾਰ ਆਈ ਕਿ ਜੇਕਰ ਗੁਰੂ ਜੀ ਮੇਰੀ ਲੜਕੀ ਦਾ ਰਿਸ਼ਤਾ ਸਾਹਿਬਜ਼ਾਦੇ ਵਾਸਤੇ ਪ੍ਰਵਾਨ ਕਰ ਲੈਣ ਤਾਂ ਮੇਰੇ ਧੰਨ ਭਾਗ ਹੋਣਗੇ।
ਇਹ ਵਿਚਾਰ ਕਰਕੇ ਉਹ ਗੁਰੂ ਜੀ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਅਤੇ ਬੇਨਤੀ ਕੀਤੀ, ਮਹਾਰਾਜ, ਮੇਰੇ ਘਰ ਸੱਤ ਵਰਸ਼ ਦੀ ਲੜਕੀ ਹੈ। ਜੇਕਰ ਆਪ ਜੀ ਸਾਹਿਬਜ਼ਾਦੇ ਵਾਸਤੇ ਉਸ ਦਾ ਰਿਸ਼ਤਾ ਪ੍ਰਵਾਨ ਕਰ ਲਵੋ ਤਾਂ ਮੇਰਾ ਮਾਣ ਰਹਿ ਜਾਵੇਗਾ ਅਤੇ ਆਪ ਜੀ ਦੀ ਵਡਿਆਈ ਹੋਵੇਗੀ। ਸ੍ਰੀ ਗੁਰਦਿੱਤਾ ਜੀ ਦੀ ਮੰਗਣੀ ਦੇ ਉਤਸਵ ਉਪਰੰਤ ਇੱਕ ਦਿਨ ਗੁਰੂ ਜੀ ਮਾਤਾ ਗੰਗਾ ਜੀ ਪਾਸ ਬੈਠੇ ਸਨ ਕਿ ਮਾਤਾ ਜੀ ਨੇ ਕਿਹਾ, ਬੇਟਾ, ਬੀਬੀ ਵੀਰੋ ਵਰ ਘਰ ਯੋਗ ਹੋ ਗਈ ਹੈ, ਇਸ ਵਾਸਤੇ ਕੋਈ ਚੰਗਾ ਘਰਾਣਾ ਵੇਖ ਕੇ ਇਸ ਦੀ ਮੰਗਣੀ ਕਰ ਦੇਣੀ ਚਾਹੀਦੀ ਹੈ। ਗੁਰੂ ਜੀ ਨੇ ਕਿਹਾ, ਮਾਤਾ ਜੀ, ਅਕਾਲ ਪੁਰਖ ਨੇ ਪਹਿਲਾਂ ਹੀ ਸਾਰਾ ਪ੍ਰਬੰਧ ਕਰ ਛੱਡਿਆ ਹੋਇਆ ਹੈ, ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜੀਵ ਦੇ ਕਰਮਾਂ ਅਨੁਸਾਰ ਉਸ ਦੇ ਜਨਮ ਸਮੇਂ ਹੀ ਸੰਜੋਗ ਲਿਖੇ ਜਾਂਦੇ ਹਨ, ਸੋ ਉਸ ਲਿਖੇ ਅਨੁਸਾਰ ਛੇਤੀ ਹੀ ਬੀਬੀ ਵਾਸਤੇ ਘਰ ਵਰ ਮਿਲ ਜਾਵੇਗਾ। ਦੂਸਰੇ ਦਿਨ ਗੁਰੂ ਜੀ ਦੇ ਸਜੇ ਹੋਏ ਦੀਵਾਨ ਵਿੱਚ ਇੱਕ ਸਿੱਖ ਆਪਣੇ ਪੁੱਤਰ ਨੂੰ ਨਾਲ ਲੈ ਕੇ ਬੜੇ ਪ੍ਰੇਮ ਨਾਲ ਬੈਠਾ ਹੋਇਆ ਸੀ। ਅੰਤਰਯਾਮੀ ਗੁਰੂ ਜੀ ਨੇ ਉਸ ਦੀ ਕਰਮ ਰੇਖਾ ਵੇਖ ਕੇ ਭਾਈ ਜੇਠੇ ਨੂੰ ਆਗਿਆ ਕੀਤੀ ਤਾਂ ਜੇਠਾ ਉਹਨਾਂ ਦੋਹਾਂ ਨੂੰ ਦੀਵਾਨ ਵਿੱਚੋਂ ਉੱਠ ਕੇ ਗੁਰੂ ਜੀ ਪਾਸ ਲੈ ਗਿਆ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਖੜ੍ਹੇ ਹੋ ਗਏ। ਗੁਰੂ ਜੀ ਨੇ ਸਿੱਖ ਨੂੰ ਪੁੱਛਿਆ, ਤੁਹਾਡਾ ਨਾਮ ਤੇ ਜਾਤ ਕੀ ਹੈ ਅਤੇ ਕਿੱਥੋਂ ਦੇ ਵਸਨੀਕ ਹੋ? ਸਿੱਖ ਨੇ ਕਿਹਾ, ਮਹਾਰਾਜ, ਮੈਂ ਮੱਲੇਪੁਰ ਦਾ ਰਹਿਣ ਵਾਲਾ ਹਾਂ। ਮੇਰਾ ਨਾਮ ਧਰਮਾ ਹੈ ਤੇ ਜਾਤ ਖੋਸਲਾ ਹੈ। ਜਦ ਗੁਰੂ ਜੀ ਨੇ ਲੜਕੇ ਦਾ ਨਾਮ ਤੇ ਉਮਰ ਪੁੱਛੀ ਤਾਂ ਉਸਨੇ ਲੜਕੇ ਦਾ ਨਾਮ ਸਾਧੂ ਅਤੇ ਉਮਰ ਸੱਤ ਸਾਲ ਦੱਸੀ। ਗੁਰੂ ਜੀ ਨੇ ਭਾਈ ਧਰਮ ਚੰਦ ਤੋਂ ਐਨੀ ਗੱਲ ਪੁੱਛ ਕੇ ਉਸ ਨੂੰ ਆਪਣੇ ਪਾਸ ਬਿਠਾ ਲਿਆ ਅਤੇ ਸੇਵਾਦਾਰ ਨੂੰ ਕਿਹਾ ਕਿ ਛੁਹਾਰੇ ਤੇ ਕੁਝ ਮਿੱਠਾ ਲੈ ਆਓ, ਇਸ ਬਾਲਕ ਨੂੰ ਬੀਬੀ ਵੀਰੋ ਦੀ ਕੁੜਮਾਈ ਦਾ ਸ਼ਗਨ ਲਾ ਦਿਓ। ਇਹ ਗੱਲ ਸੁਣ ਕੇ ਭਾਈ ਧਰਮੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਸਾਰੇ ਜਗਤ ਦੇ ਗੁਰੂ ਹੋ, ਤੁਹਾਡੀ ਬਰਾਬਰੀ ਮੈਂ ਨਿਰਧਨ ਤੇ ਨਿਮਾਣਾ ਆਦਮੀ ਕਿਸ ਤਰ੍ਹਾਂ ਕਰ ਸਕਦਾ ਹਾਂ? ਗੁਰੂ ਜੀ ਨੇ ਕਿਹਾ, ਚਿੰਤਾ ਨਾ ਕਰ, ਇਹ ਵਿਧਾਤੇ ਦੇ ਲਿਖੇ ਹੋਏ ਲੇਖ ਹਨ। ਤੇਰਾ ਪੁੱਤਰ ਭਾਗਾਂ ਵਾਲਾ ਹੈ, ਇਸ ਦਾ ਪ੍ਰਭੂ ਭਗਤੀ ਵਿੱਚ ਬਹੁਤ ਪ੍ਰੇਮ ਹੈ। ਉਪਰੰਤ ਗੁਰੂ ਜੀ ਮੰਗਣੀ ਦੀ ਸਾਰੀ ਮਰਿਆਦਾ ਕਰਕੇ ਫਿਰ ਉੱਠ ਕੇ ਮਹਿਲ ਵਿੱਚ ਚਲੇ ਗਏ। ਜਦ ਮਾਤਾ ਦਮੋਦਰੀ ਜੀ ਨੂੰ ਪਤਾ ਲੱਗਾ ਕਿ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਤੁਸਾਂ ਕੋਈ ਵਿਚਾਰ ਨਹੀਂ ਕੀਤੀ, ਇੱਕ ਨਿਰਧਨ ਸਿੱਖ ਦੇ ਲੜਕੇ ਨਾਲ ਆਪਣੀ ਬੀਬੀ ਦੀ ਸਗਾਈ ਕਰ ਦਿੱਤੀ ਹੈ, ਸਾਰੇ ਸੰਬੰਧੀ ਸਾਨੂੰ ਤਰਕਾਂ ਕਰਨਗੇ। ਤਦ ਗੁਰੂ ਜੀ ਨੇ ਕਿਹਾ, ਹੁਣ ਤੂੰ ਸਭ ਤੋਂ ਚੰਗਾ ਇਸ ਨੂੰ ਹੀ ਸਮਝ ਅਤੇ ਹੋਰ ਕੋਈ ਵਿਚਾਰ ਨਾ ਕਰ। ਜਦ ਮਾਤਾ ਗੰਗਾ ਜੀ ਨੂੰ ਇਹ ਗੱਲ ਦੱਸੀ ਗਈ ਤਾਂ ਆਪ ਜੀ ਨੇ ਕਿਹਾ, ਗੁਰੂ ਜੀ ਸਭ ਕੁਝ ਜਾਣੀ ਜਾਣ ਹਨ, ਉਹਨਾਂ ਨੇ ਜੋ ਕੁਝ ਕਰ ਦਿੱਤਾ ਹੈ ਸੋ ਠੀਕ ਹੈ, ਹੁਣ ਫਿਰ ਨਹੀਂ ਸਕਦਾ। ਮਾਤਾ ਗੰਗਾ ਜੀ ਪਾਸੋਂ ਇਹ ਵਿਚਾਰ ਸੁਣ ਕੇ ਦਮੋਦਰੀ ਜੀ ਇਸ ਨੂੰ ਚੰਗਾ ਸਮਝ ਕੇ ਚੁੱਪ ਕਰ ਰਹੇ।